ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਇਹ ਨਿੰਮ ਦੀ ਲੱਕੜ ਚੀਰੀ ਏ ਅਤੇ ਇਹ ਨਿੰਮ ਦੀ ਲੱਕੜ ਵਿੱਚੋਂ ਅਸੀਂ ਨਿੰਮ ਦੇ ਘੋਟਣੇ ਤਿਆਰ ਕਰਨੇ ਸਨ। ਪਰ ਜਿਵੇਂ ਕਹਿ ਦਈਏ ਵੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ, ਜਿਵੇਂ ਸਾਡੇ ਤੋਂ ਸੇਵਾ ਲੈਣੀ ਹੋਵੇ। ਇਹ ਲੱਕੜ ਇੱਕ ਮਹੀਨੇ ਦੇ ਵਾਂਗੂ ਨਾ ਇੱਥੇ ਆਰੇ ਦੇ ਕੋਲੇ ਪਈ ਸੀ ਅਤੇ ਇਹਦੇ ਵੱਲ ਸਾਡਾ ਧਿਆਨ ਨਹੀਂ ਗਿਆ, ਕਿਉਂਕਿ ਜ਼ਿਆਦਾ ਅਸੀਂ ਪਿਛਲੇ ਹਫ਼ਤੇ ਅਸੀਂ ਚਿਰਾਈ ਕੀਤੀ ਆ, ਬਲ ਨਹੀਂ ਚੀਰਿਆ। ਇੱਕ ਇਹ ਸੁੱਕੀ ਲੱਕੜ ਸੀ। ਅੱਜ ਅਸੀਂ ਜਦੋਂ ਇਹਨੂੰ ਆਰੇ ਦੇ ਕੋਲੇ ਲਾ ਕੇ ਅਤੇ ਇਹਦੇ ਅਸੀਂ ਨਿੰਮ ਦੇ ਘੋਟਣੇ ਬਣਾਉਣੇ ਚਾਹੇ, ਤਾਂ ਕੁਦਰਤੀ ਜਦੋਂ ਅਸੀਂ ਇਹ ਸਾਈਜ਼ ਇਹਦਾ ਬਣਾਇਆ 3 ਬਾਈ 3 ਦਾ, 2.5 ਫੁੱਟ ਲੰਮਾ, ਅਤੇ ਬਣਾ ਕੇ ਹਟੇ ਹੀ ਸੀ, ਅੱਧੇ ਘੰਟੇ ਬਾਅਦ ਗੁਰਦੁਆਰਾ ਸਾਹਿਬ ਤੋਂ ਸਾਨੂੰ ਫੋਨ ਆਇਆ ਕਿ ਸਾਨੂੰ 2.5 ਫੁੱਟ ਲੰਮੇ ਪਾਵੇ ਚਾਹੀਦੇ ਨੇ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵਾਸਤੇ ਮੰਜੀ ਸਾਹਿਬ ਬਣਾਉਣਾ ਹੈ। ਅਤੇ ਫਿਰ ਕੀ ਸੀ, ਫਿਰ ਡੈਡੀ ਜੀ ਨੇ ਨਾ ਇਹਨਾਂ ਦਾ ਸਾਈਜ਼ ਬਣਾ ਕੇ 2.5 ਫੁੱਟ ਲੰਮਾ ਅਤੇ 3 ਬਾਈ 3 ਦਾ ਕੱਢ ਕੇ ਪੂਰਾ ਪ੍ਰੋਪਰ ਸਾਈਜ਼ ਇੱਕੋ ਜਿਹੇ ਕੱਟ ਕੇ ਫਿਰ ਗੁਰਦੁਆਰਾ ਸਾਹਿਬ ਅਸੀਂ ਪਹੁੰਚਾ ਤੇ। ਦੇਖੋ, ਕੁਦਰਤੀ ਗੱਲ ਹੈ, ਇਹ ਲੱਕੜ ਨਾ ਸਾਈਡ 'ਤੇ ਪਈ ਸੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਲੱਕੜ ਦਾ ਸਮਾਂ ਨਹੀਂ ਆਇਆ ਸੀ, ਅਤੇ ਜਦੋਂ ਸਮਾਂ ਆਇਆ, ਦੇਖੋ ਲੱਕੜ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਮਤਲਬ ਸੇਵਾ ਵਾਸਤੇ ਚਲੀ ਗਈ। ਅਤੇ ਕੁਦਰਤੀ ਗੱਲ ਹੈ ਵੀ ਅਸੀਂ ਗੁਰਦੁਆਰਾ ਸਾਹਿਬ ਵਾਸਤੇ ਸੁਬਾਹ ਸਾਹਿਬ ਗੁਰਦੁਆਰਾ ਸਾਹਿਬ ਅਸੀਂ ਕੀਰਤਨ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਅਤੇ ਜਦੋਂ ਇਹ ਪਤਾ ਲੱਗਿਆ ਡੈਡੀ ਜੀ ਨੂੰ ਵੀ ਇਹ ਮੰਜੀ ਸਾਹਿਬ ਵਾਸਤੇ ਪਾਵੇ ਚਾਹੀਦੇ ਨੇ, ਅਤੇ ਉਹਨਾਂ ਤੋਂ ਉਹਨਾਂ ਨੇ ਭੇਟਾ ਕਹੀ, ਅਤੇ ਚਲੋ ਭੇਟਾ ਤਾਂ ਕੀ ਲੈਣੀ ਸੀ, ਇਹ ਸੇਵਾ ਹੀ ਸੀ। ਅਸੀਂ ਤਾਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਹਾਂ ਕਿ ਇਸੇ ਤਰ੍ਹਾਂ ਗੁਰੂ ਸਾਹਿਬ ਆਪਣੇ ਬੱਚਿਆਂ ਤੋਂ ਸੇਵਾ ਲੈਂਦੇ ਰਹਿਣ। ਅਤੇ ਵੀਡੀਓ ਕਿਵੇਂ ਲੱਗੀ, ਪਾਵੇ ਕਿਵੇਂ ਲੱਗੇ ਮੰਜੀ ਸਾਹਿਬ ਦੇ ਵਾਸਤੇ ਬਣਾਏ ਹੋਏ, ਤਾਂ ਜ਼ਰੂਰ ਦੱਸਣਾ। ਸਤਿ ਸ੍ਰੀ ਅਕਾਲ ਜੀ।